ਇਹ ਇੱਕ ਸਿੱਖ ਗੁਰਸਿੱਖ ਭਰਾ ਦਾ ਨੰਗਾ ਸਿਰ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਗੁਰੂ ਘਰ ਦਾ ਕਬਜ਼ਾ ਜਿਹਾਦੀਆਂ ਤੋਂ ਛੁਡਾਉਣ ਦੇ ਲਈ ਬੜੇ ਲੰਬੇ ਟਾਈਮ ਤੋਂ ਲੜ ਰਿਹਾ ਹੈ। ਔਰ ਇਹਨਾਂ ਜਿਹਾਦੀਆਂ ਨੇ ਗੁਰੂ ਘਰ ਦੇ ਸਰੋਵਰ ਦੇ ਵਿੱਚ ਟੋਭਾ ਬਣਾ ਰੱਖਿਆ ਸੀਗਾ ਲੰਬੇ ਸਮੇਂ ਤੋਂ। ਘਰ ਦੇ ਸਰੋਵਰ ਨੂੰ ਪਿੰਡ ਦਾ ਟੋਭਾ ਬਣਾ ਕੇ ਉਸ ਗੁਰੂ ਘਰ ਦੇ ਸਰੋਵਰ ਦੇ ਵਿੱਚ ਪਿੰਡ ਦੀਆਂ ਟੱਟੀਆਂ ਦਾ ਪਾਣੀ ਪਾਉਂਦੇ ਸੀ ਇਹ ਜਿਹਾਦੀ। ਜਿਹਾਦੀਆਂ ਨੇ ਹੁਣੇ-ਹੁਣੇ ਗੁਰੂ ਘਰ ਤੇ ਹਮਲਾ ਕੀਤਾ ਪਾਕਿਸਤਾਨ ਦੇ ਵਿੱਚ। ਔਰ ਇੱਕ ਆਹ ਜਿਹੜੀਆਂ ਤੁਸੀਂ ਥੱਲੇ ਤਸਵੀਰਾਂ ਦੇਖ ਰਹੇ ਹੋ, ਇਹ ਇੱਕ ਸਿੱਖ ਗੁਰਸਿੱਖ ਭਰਾ ਦਾ ਨੰਗਾ ਸਿਰ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਗੁਰੂ ਘਰ ਦਾ ਕਬਜ਼ਾ ਜਿਹਾਦੀਆਂ ਤੋਂ ਛੁਡਾਉਣ ਦੇ ਲਈ ਬੜੇ ਲੰਬੇ ਟਾਈਮ ਤੋਂ ਲੜ ਰਿਹਾ ਹੈ। ਔਰ ਇਹਨਾਂ ਜਿਹਾਦੀਆਂ ਨੇ ਗੁਰੂ ਘਰ ਦੇ ਸਰੋਵਰ ਦੇ ਵਿੱਚ ਟੋਭਾ ਬਣਾ ਰੱਖਿਆ ਸੀਗਾ ਲੰਬੇ ਸਮੇਂ ਤੋਂ। ਪਹਿਲੀ ਪਾਤਸ਼ਾਹੀ ਦਾ ਸਥਾਨ ਹੈਗਾ ਸਿਆਲਕੋਟ ਦੇ ਵਿੱਚ ਆ। ਔਰ ਸਾਡੇ ਇਹ ਭਰਾ ਜਿਹੜੇ ਆ ਉਸ ਸਥਾਨ ਦੀ ਸੇਵਾ ਕਰਕੇ ਇਹਨਾਂ ਜਿਹਾਦੀਆਂ ਤੋਂ ਕਬਜ਼ਾ ਛੁਡਾ ਕੇ ਉਹਦੀ ਪਵਿੱਤਰਤਾ ਬਹਾਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਤੇ ਉਹਦੇ ਫਲ ਦੇ ਵਿੱਚ ਆ ਸਾਡੇ ਭਰਾਵਾਂ ਦੀਆਂ ਸਿਰਾਂ ਤੋਂ ਦਸਤਾਰਾਂ ਲਾਹੀਆਂ ਨੇ, ਇਹਨਾਂ ਦੇ ਕੇਸ ਖੰਡਾਏ ਨੇ, ਇਹਨਾਂ ਨੂੰ ਮਾਰਿਆ ਕੁੱਟਿਆ, ਇਹਨਾਂ ਦੇ ਸਿਰ ਪਾੜੇ ਨੇ। ਤੇ ਮਾਮਲਾ ਕੀ ਆ? ਮਾਮਲਾ ਹੈਗਾ ਸਿਆਲਕੋਟ ਦੇ ਵਿੱਚ ਪਹਿਲੀ ਪਾਤਸ਼ਾਹੀ ਦਾ ਇੱਕ ਗੁਰੂ ਘਰ ਸੀਗਾ। ਉਸ ਗੁਰੂ ਘਰ ਨੂੰ ਪਹਿਲਾਂ ਤਾਂ ਮਟੀਆਮੇਟ ਕੀਤਾ ਹੋਇਆ ਸੀ। ਇਹਨਾਂ ਭਰਾਵਾਂ ਨੇ ਉਸ ਦੀ ਜਗ੍ਹਾ ਲੱਭੀ ਤੇ ਉਸ ਦੀ ਕਾਰ ਸੇਵਾ ਕਰਨ ਦੀ ਜਦੋਂ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਉਸ ਗੁਰੂ ਘਰ ਦੇ ਸਰੋਵਰ ਨੂੰ ਪਿੰਡ ਦਾ ਟੋਭਾ ਬਣਾ ਕੇ ਉਸ ਗੁਰੂ ਘਰ ਦੇ ਸਰੋਵਰ ਦੇ ਵਿੱਚ ਪਿੰਡ ਦੀਆਂ ਟੱਟੀਆਂ ਦਾ ਪਾਣੀ ਪਾਉਂਦੇ ਸੀ ਇਹ ਜਿਹਾਦੀ। ਔਰ ਉਦੋਂ ਬਾਅਦ ਉਹ ਭਰਾ ਹੁਣਾਂ ਨੇ ਪਿਛਲੇ ਕਈ ਸਮੇਂ ਤੋਂ, ਲੰਬੇ ਸਮੇਂ ਤੋਂ ਇਹਦਾ ਕਬਜ਼ਾ ਛੁਡਾਉਣ ਦੀ ਕੋਸ਼ਿਸ਼ ਕੀਤੀ, ਕਬਜ਼ਾ ਛੁਡਾਇਆ। ਹੁਣ ਉੱਥੇ ਸੰਗਤ ਦੇ ਸਹਿਯੋਗ ਦੇ ਨਾਲ ਚਾਰ ਦੀਵਾਰੀ ਕਰਦੇ ਪਏ ਸੀ ਤੇ ਉਹ ਚਾਰ ਦੀਵਾਰੀ ਤੁਸੀਂ ਫੋਟੋ 'ਤੇ ਦੇਖੋਗੇ, ਪਿੱਛੇ ਗੇਟ ਦਿਖਦਾ ਪਿਆ। ਉਹ ਚਾਰ ਦੀਵਾਰੀ ਹੋ ਰਹੀ ਆ, ਉਹ ਗੇਟ ਲੱਗ ਰਿਹਾ। ਇਸ ਨੂੰ ਰੋਕਣ ਦੇ ਲਈ ਜਿਹਾਦੀਆਂ ਨੇ ਇਹਨਾਂ ਭਰਾਵਾਂ ਦੇ ਉੱਤੇ ਹਮਲਾ ਕੀਤਾ, ਇਹਨਾਂ ਦੀਆਂ ਦਮਾਲਿਆਂ ਦੀਆਂ ਬੇਅਦਬੀਆਂ ਵੀ ਕੀਤੀਆਂ, ਇਹਨਾਂ ਨੂੰ ਬੋਲ ਕਬੋਲ ਬੋਲੇ, ਇਹਨਾਂ ਨੂੰ ਵੱਧ ਤੋਂ ਵੱਧ ਗੰਦੇ ਤੋਂ ਗੰਦਾ ਗੰਦ ਬੋਲਿਆ। ਹੁਣ ਇਹ ਭਰਾ ਇਸ ਟਾਈਮ ਪਾਕਿਸਤਾਨ ਦੇ ਸਿਆਲਕੋਟ ਦੇ ਥਾਣੇ ਦੇ ਵਿੱਚ ਬੈਠੇ ਨੇ। ਔਰ ਲੱਖ ਦੀ ਲਾਹਨਤ ਪਾਕਿਸਤਾਨ ਦੀ ਸਰਕਾਰ ਤੇ, ਜਿਹੜੀ ਕਹਿੰਦੀ ਆ ਸਿੱਖ ਸਾਡੇ ਭਰਾ ਨੇ, ਸਿੱਖ ਸਾਡਾ ਫਲਾਣਾ, ਸਿੱਖ ਸਾਡਾ ਧਮਕਾਣਾ। ਜਦੋਂ ਤੋਂ ਤੁਸੀਂ ਸਿੱਖਾਂ ਤੋਂ, ਬਾਹਰਲੇ ਬੈਠੇ ਸਿੱਖਾਂ ਤੋਂ ਡਾਲਰ ਲੈਣੇ ਹੁੰਦੇ ਆ, ਉਦੋਂ ਤਾਂ ਤੁਸੀਂ ਸਿੱਖਾਂ ਦੀ ਕਰਦੇ ਹੋ ਲੱਲੋ ਪੱਪੋ। ਇਹਨਾਂ ਭਰਾਵਾਂ ਨੂੰ ਜਿਨ੍ਹਾਂ ਦੀ ਇਹ ਦਮਾਲਿਆਂ ਦੀ ਬੇਅਦਬੀ ਹੋਈ ਆ, ਪਾਕਿਸਤਾਨੀ ਸਰਕਾਰ, ISI, ਤੁਹਾਨੂੰ ਤਾਂ ਪਤਾ ਮੈਂ ਕੀ ਗੱਲ ਕਰ ਰਿਹਾ, ਇਹਨਾਂ ਨੂੰ ਤੁਸੀਂ ਸਿਕਿਉਰਿਟੀ ਦਿੱਤੀ ਹੋਈ, ਤੁਹਾਡੇ ਗਨਮੈਨ ਉੱਥੇ ਛਣਕਣੇ ਵਜਾਉਂਦੇ ਸੀ। ਉਹ ਗਨਮੈਨ ਦਿੱਤੇ ਨੇ, ਗਨਮੈਨ ਦਿੱਤੇ ਨੇ ਕਿ ਘਸਿਆਰੇ ਦਿੱਤੇ ਨੇ? ਉਹਨਾਂ ਗਨਮੈਨਾਂ ਤੋਂ ਗੋਲੀਆਂ ਕਿਉਂ ਨਾ ਚੱਲੀਆਂ? ਉਹ ਜਿਹੜੀਆਂ ਬੰਦੂਕਾਂ ਉਹਨਾਂ ਨੂੰ ਗਲ 'ਚ ਪਾਈਆਂ ਹੋਈਆਂ ਨੇ, ਉਹ ਕੰਨ ਖੁਰਕਣ ਨੂੰ ਦਿੱਤੀਆਂ ਹੋਈਆਂ ਉਹਨਾਂ ਨੂੰ? ਇੱਕ ਪਾਸੇ ਤਾਂ ਤੁਹਾਡੇ ਲੋਕ ਗੁਰੂ ਘਰਾਂ ਦੇ ਸਰੋਵਰਾਂ ਦੇ ਵਿੱਚ ਟੱਟੀਆਂ ਦਾ ਪਾਣੀ ਪਾਉਣ, ਉਹਦਾ ਛੱਪੜ ਬਣਾਉਣ, ਉਹ 'ਚ ਗੁਸਲਖਾਨਿਆਂ ਦਾ ਪਾਣੀ ਪਾਉਣ, ਉਹ 'ਚ ਡੰਗਰ ਨਵ੍ਹਾਉਣ, ਤੇ ਜੇ ਕੋਈ ਸਿੱਖ ਉਹਦੀ ਪਵਿੱਤਰਤਾ ਬਹਾਲ ਕਰਨ ਦੇ ਲਈ ਕੋਈ ਜੱਦੋ-ਜਹਿਦ ਕਰੇ ਤਾਂ ਉਹਦੇ ਨਾਲ ਆਹ ਕੁਝ ਹੋ ਰਿਹਾ ਪਾਕਿਸਤਾਨ ਦੇ ਵਿੱਚ। ਤੇ ਉਹ ਜਿਹੜੇ ਅੱਧ ਸੁੱਲੇ ਜਿਹੜੇ ਇਸ ਪਾਸੇ ਬੈਠੇ ਮੈਨੂੰ ਕਹਿੰਦੇ ਕਿ ਤੂੰ ਸਾਡਾ ਭਾਈਚਾਰਾ ਵਿਗਾੜਦਾ, ਜਿਹੜੇ ਇੱਧਰਲੇ ਪੰਜਾਬ 'ਚ ਬੈਠੇ ਕਹਿੰਦੇ ਕਿ ਤੂੰ ਸਾਡਾ ਜਵਾਈਚਾਰਾ ਵਿਗਾੜਦਾ। ਹੁਣ ਤੁਹਾਡੇ ਗੁਰੂ ਘਰਾਂ ਦੇ ਸਰੋਵਰਾਂ ਦੇ ਵਿੱਚ ਟੱਟੀਆਂ ਦਾ ਪਾਣੀ ਪਾਣ ਦੀ ਵੀ ਹੁਣ ਮੈਂ ਕੀ ਕਵਾਂ, ਕੀ ਕਵਾਂ, ਮੇਰਾ ਅੰਦਰ ਮੱਚਦਾ ਮੇਰਾ ਜਦੋਂ ਮੈਂ ਇਹ ਚੀਜ਼ਾਂ ਦੇਖਦਾ ਤੇ ਤੁਹਾਡੀ ਨੀਂਦ ਨਹੀਂ ਖੁੱਲਦੀ। ਤੇ ਇਹ ਮੇਰੇ ਭਰਾ ਉਧਰਲੇ ਪਾਸੇ ਨੂੰ ਜਿਨ੍ਹਾਂ ਨੇ ਇਹ ਸਾਰੀ ਇਨਫੋਰਮੇਸ਼ਨ ਮੇਰੇ ਤੱਕ ਪਹੁੰਚਾਈ ਹੈ, ਮੇਰੇ ਨਾਲ ਲਾਈਨ ਤੇ ਨੇ। ਵੀਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਕੀ ਹਾਲ ਚਾਲ ਜੀ? ਚੜ੍ਹਦੀ ਕਲਾ ਪਾਤਸ਼ਾਹ
ਕਿਰਪਾ ਜੀ, ਕਿਰਪਾ ਮਹਾਰਾਜ ਦੀ। ਸਿੰਘ ਸਾਹਿਬ, ਜਿਹੜਾ ਆ ਇਹਨਾਂ ਨੇ ਜਿਹਾਦੀਆਂ ਨੇ ਕਰਤੂਤ ਕੀਤੀ ਹੈਗੀ ਆ, ਮੈਂ ਸੰਗਤ ਨੂੰ ਹੁਣੇ ਦੱਸ ਕੇ ਹਟਿਆ ਵੀ ਗੁਰੂ ਘਰ ਦੇ ਸਰੋਵਰ ਦੇ ਵਿੱਚ ਇਹਨਾਂ ਨੇ ਟੋਭਾ ਬਣਾ ਕੇ ਰੱਖਿਆ ਲੰਬੇ ਸਮੇਂ, ਉਹਦੇ ਵਿੱਚ ਗੁਸਲਖਾਨਿਆਂ ਦਾ ਤੇ ਹੋਰ ਮੈਲਾ ਕਚੈਲਾ ਗੰਦਾ ਪਾਣੀ ਇਹ ਪਾਉਂਦੇ ਰਹੇ। ਇਹਦੇ ਬਾਰੇ ਸੰਗਤ ਨੂੰ ਥੋੜ੍ਹਾ ਜਿਹਾ ਜਾਣੂ ਕਰਾਓ ਤਾਂ ਕਿ ਸਾਡੇ ਵਾਲੇ ਇੱਧਰ ਵਾਲੇ ਜਿਹੜੇ ਹੈਗੇ ਉਹਨਾਂ ਦਾ ਵੀ ਥੋੜ੍ਹਾ ਜਿਹਾ ਜ਼ਮੀਰ ਜਾਗੇ
ਜੀ। ਬੇਨਤੀ ਹੈ ਕਿ ਇਹ ਗੁਰੂ ਘਰ ਜਿਹੜਾ ਪਹਿਲੀ ਪਾਤਸ਼ਾਹੀ ਨਾਲ ਰਿਲੇਟਡ ਹੈਗਾ ਤੇ ਇਹਦਾ ਨਾਮ ਹੈ ਗੁਰਦੁਆਰਾ ਬੇਰ ਸਾਹਿਬ ਸਿਆਲਕੋਟ।
ਜੀ।
ਤੇ ਇਹ ਗੁਰੂ ਘਰ ਤੇ ਇਹਨਾਂ ਮੁਸਲਮਾਨਾਂ ਵੱਲੋਂ ਕਬਜ਼ਾ ਕੀਤਾ ਗਿਆ ਸੀ ਤੇ ਉਹ ਜਿਹੜਾ ਗੁਰੂ ਘਰ ਦਾ ਸਰੋਵਰ ਸੀ ਉਹਦੇ ਵਿੱਚ ਪਿੰਡ ਦਾ ਸਾਨੂੰ ਦੱਸਦਿਆਂ ਨੂੰ ਵੀ ਦੁੱਖ ਵੀ ਹੁੰਦਾ ਤੇ ਸ਼ਰਮ ਵੀ ਆਉਂਦੀ ਹੈਗੀ ਵੀ ਪਿੰਡ ਦਾ ਜਿਹੜਾ ਟਾਇਲਟ ਦਾ ਗੰਦਾ ਪਾਣੀ ਸੀ, ਜੋ ਕੁਝ ਵੀ ਆਪਾਂ ਸੀਵਰੇਜ ਸੀ ਉਹ ਸਾਰੀ ਗੁਰੂ
ਨਹੀਂ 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 ਨਹੀਂ, ਇਹਨੂੰ ਰੁਕੋ ਰੁਕੋ, ਇਹਨੂੰ ਲਪੇਟ ਕਿਉਂ ਕੋਈ ਵਰਤਦੇ ਹੋ? ਸਿੱਧਾ ਕਹੋ ਕਿ ਟੱਟੀਆਂ ਦਾ ਪਾਣੀ। ਇਹ ਜਿਹੜੇ ਇੱਧਰਲੇ ਸਾਡੇ ਸਿੱਖ ਲਾਮੀ ਬੈਠੇ ਨੇ, ਇਹ ਉਹਨੂੰ ਮਹਿਸੂਸ ਕਰਨ।
ਪਾਤਸ਼ਾਹ ਪਤਾ ਕੀ ਹੈ ਜੀ, ਪਾਤਸ਼ਾਹ ਪਤਾ ਕੀ ਹੈ, ਸਾਡੇ ਦਿਲ ਨੂੰ ਦੁੱਖ ਹੁੰਦਾ ਹੈਗਾ। ਇਹ ਗੱਲ ਕਹਿੰਦੇ ਆ ਵੀ ਸਾਡਾ ਦਿਲ ਦੁਖਦਾ ਪਾਤਸ਼ਾਹ, ਪਰ ਇਹਨਾਂ ਨੂੰ ਸਿੱਖ ਲਾਮੀਆਂ ਨੂੰ ਨਹੀਂ ਸ਼ਰਮ ਹੈਗੀ, ਇਹਨਾਂ ਵਾਸਤੇ ਇਹ ਚੀਜ਼ ਨਾਰਮਲ ਆ। ਪਰ ਜਿਹੜਾ ਬੰਦਾ ਗੁਰੂ ਮਹਾਰਾਜ ਨਾਲ ਸ਼ਰਧਾ ਭਾਵਨਾ ਰੱਖਦਾ ਉਹਦਾ ਜ਼ੁਬਾਨ ਸੜਦੀ ਹੈ ਪਾਤਸ਼ਾਹ, ਇਹ ਗੱਲ ਕਹਿੰਦੇ ਆ ਤੇ ਦੁੱਖ ਹੁੰਦਾ ਇਸ ਚੀਜ਼ ਤੇ। ਇਸ ਕਰਕੇ ਮੈਂ ਥੋੜਾ ਜਿਹਾ ਫਿਰ ਵੀ ਕੋਸ਼ਿਸ਼ ਕਰਦਾ ਕਿ ਜਿੰਨਾ ਵੀ ਮੈਂ ਆਦਰ ਕਰ ਸਕਾਂ, ਪਰ ਸੱਚ ਦੇ ਨਾਲ ਨਾਲ। ਤੇ ਇਹ ਗੁਰੂ ਘਰ ਤੇ ਇਹਨਾਂ ਨੇ ਅਟੈਕ ਕੀਤਾ ਤੇ ਉਸ ਤੋਂ ਬਾਅਦ ਕਬਜ਼ਾ ਲੈ ਲਿਆ ਤੇ ਆਪਣੇ ਪਾਕਿਸਤਾਨ ਦੇ ਸਿੰਘਾਂ ਨੇ ਕੇਸ ਵੀ ਕੀਤਾ ਤੇ ਆਪ ਵੀ ਲੜੇ। ਉਸ ਤੋਂ ਬਾਅਦ ਉਹ ਕਬਜ਼ਾ ਛੁਡਵਾਇਆ ਤੇ ਬਾਹਰ ਦੇ ਸਿੰਘਾਂ ਨੇ ਤੇ ਟੀਮ ਸਿੰਘ ਗਿੱਲ ਬਾਈ ਨੂੰ ਇੰਡੀਆ ਵਿੱਚ ਤਾਂ ਨਹੀਂ ਜਾਣਦੇ, ਪਰ ਉਹਨਾਂ ਦੀ ਟੀਮ ਦੁਆਰਾ ਸੇਵਾ ਪਹੁੰਚਾਈ ਤੇ ਉਹ ਗੁਰੂ ਘਰ ਤੋਂ ਕਬਜ਼ਾ ਛੁਡਵਾ ਕੇ ਉਹਦੀ ਕੰਧ ਵਗੈਰਾ ਉਸਾਰੀ ਗਈ ਤੇ ਉਹ ਗੁਰੂ ਘਰ ਨੂੰ ਅੰਡਰ ਕੰਟਰੋਲ ਸਿੱਖ ਸੰਗਤ ਦੇ ਕੀਤਾ।
ਹੂੰ ਹੂੰ
ਉਸ ਤੋਂ ਬਾਅਦ ਕੀ ਕਰਦੇ ਇਹ ਹੁਣ ਉੱਠ ਕੇ ਇਹਨਾਂ ਦੇ ਵਿੱਚ ਇੱਕ ਹੈਗਾ ਮੀਆਂ ਸਿਕੰਦਰ ਨਾਂ ਦਾ ਸਿਆਲਕੋਟ ਦਾ ਕਬਜ਼ਾ ਮਾਫੀਆ ਦਾ ਬੰਦਾ ਜੋ ਮੁਸਲਮਾਨ ਹੈਗਾ, ਤੇ ਇਹਨਾਂ ਦਾ ਕੰਮ ਇਹੀ ਆ ਵੀ ਜੋ ਵੀ ਸਿੱਖਾਂ ਨਾਲ ਜਾਂ ਹਿੰਦੂ ਲੜਕੀਆਂ ਨੂੰ ਚੱਕਣਾ ਚੁੱਕੇ ਉਹਨਾਂ ਨਾਲ ਜਨਾਹ ਕਰਨਾ, ਉਹਨਾਂ ਨੂੰ ਮੁਸਲਮਾਨ ਕਰਨਾ, ਇਹਨਾਂ ਦਾ ਕੰਮ ਹੀ ਇਹ ਹੈ ਜੀ।
ਹੂੰ ਹੂੰ
ਤੇ ਇਹਨਾਂ ਨੇ ਕੀ ਕੀਤਾ, ਹੁਣ ਦੀਵਾਰ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਤੇ ਜੋ ਕਿ ਨੁਕਸਾਨ ਵੀ ਕੀਤਾ। ਤੇ ਉਸ ਤੋਂ ਬਾਅਦ ਜਿਹੜੇ ਉੱਥੇ ਗ੍ਰੰਥੀ ਸਿੰਘ ਸੀਗੇ,
ਹੂੰ
ਮਾਫੀ ਚਾਹੁੰਦਾ ਜੀ, ਇਹ ਗ੍ਰੰਥੀ ਸੇਵਾਦਾਰ ਸੀਗੇ ਤੇ ਉਹਨਾਂ ਦੇ ਸੱਟਾਂ ਫੇਟਾਂ ਵੱਜੀਆਂ ਤੇ ਉਸ ਤੋਂ ਬਾਅਦ ਸੰਗਤ ਇਕੱਠੀ ਹੋਈ ਹੈ ਤੇ ਉਹਨਾਂ ਨੇ ਆਪਣੇ ਆਸੇ-ਪਾਸੇ ਦੇ ਸਿੰਘਾਂ ਨੂੰ ਬੁਲਾਇਆ ਗਿਆ ਤੇ ਉਹਦੀ ਵੀਡੀਓ ਵੀ ਇੱਕ ਆਈ ਹੈ, ਸਾਡੇ ਕੁਛ ਸੂਤਰਾ ਉਹਨਾਂ ਨੇ ਸਾਨੂੰ ਭੇਜੀਆਂ ਵੀਡੀਓ।
ਕਿ ਆਹ ਦੇਖੋ ਵੀ ਭਾਈ ਸਾਹਿਬ, ਇਸ ਤਰੀਕੇ ਨਾਲ ਸਾਡੇ ਤੇ ਅਟੈਕ ਕੀਤਾ ਗਿਆ, ਇਸ ਤਰ੍ਹਾਂ ਦੀ ਪੱਗ ਉਤਾਰਤੀ ਤੇ ਇਸ ਤਰੀਕੇ ਨਾਲ ਉਹਦੀ ਕੁੱਟਮਾਰ ਕੀਤੀ। ਉਸ ਤੋਂ ਬਾਅਦ ਪੁਲਿਸ ਨੇ ਕੋਲੇ ਗਏ ਤੇ ਪੁਲਿਸ ਨੇ ਜੋ ਵੀ ਸਰਸਰੀ ਹੁੰਦਾ ਹੈਗਾ ਹੁਣ ਬਿਆਨਬਾਜ਼ੀ ਕਰਨ ਵਾਸਤੇ ਵੀ ਤੁਸੀਂ ਰਾਜ਼ੀਨਾਮਾ ਕਰ ਲਓ, ਤੇ ਪ੍ਰੈਸ਼ਰ ਬਣਾ ਰਹੇ ਆ ਕਿ ਸਾਡੇ ਨਾਲ ਤੁਸੀਂ ਰਾਜ਼ੀਨਾਮਾ ਕਰੋ।
ਮੈਨੂੰ ਪਤਾ ਲੱਗਿਆ ਸੀ ਭਰਾ ਹੁਣੇ ਜਿਹੜੇ ਇਹ ਸੇਵਾ ਕਰਦੇ ਆ, ਜਿਨ੍ਹਾਂ ਦੇ ਨਾਲ ਇਹ ਮਾਰਕੁੱਟ ਹੋਈ ਆ, ਉਹ ਹੁਣ ਸਿਆਲਕੋਟ ਥਾਣੇ 'ਚ ਬੈਠੇ ਸੀਗੇ।
ਤੇ ਇਹਨਾਂ ਤੇ ਪੁਲਿਸ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਦਬਾਅ ਬਣਾਇਆ ਜਾ ਰਿਹਾ ਵੀ ਤੁਸੀਂ ਇੱਕ ਰਾਜ਼ੀਨਾਮਾ ਕਰੋ, ਇੱਕ ਆਪਦਾ ਲਾਈਕ ਰਾਜ਼ੀਨਾਮਾ ਕਰਕੇ ਇਸ ਮਸਲੇ ਨੂੰ ਰਫਾ ਦਫਾ ਕੀਤਾ ਜਾਵੇ ਤਾਂ ਕਿ ਨਿਊਜ਼ ਬਾਹਰ ਨਾ ਜਾਵੇ।
ਹੂੰ
ਤੇ ਜਿਹੜੇ ਸਿੱਖ ਲਾਮੀ ਹੈਗੇ, ਜਿਨ੍ਹਾਂ ਦੇ ਅੱਖਾਂ ਤੇ ਪੱਟੀ ਬੰਨੀ ਹੈ ਵੀ ਅਸੀਂ ਪਾਕਿਸਤਾਨ ਨੂੰ ਮਾੜਾ ਨਹੀਂ ਕਹਿ ਸਕਦੇ, ਉਹ ਬੰਦੇ ਜਿੰਦਾਬਾਦ ਜਿੰਦਾਬਾਦ ਕਰਦੇ ਫਿਰਨ।
ਹੂੰ ਹੂੰ
ਤੇ ਜੋ ਹਾਲਾਤ ਚੱਲ ਰਹੇ ਆ ਭਾਈ ਸਾਹਿਬ, ਹੁਣ ਉਹਨਾਂ ਨੇ ਇੱਕ ਸਰਸਰੀ ਤੌਰ ਤੇ ਇੱਕ ਗ੍ਰਿਫਤਾਰੀ ਕੀਤੀ ਉਹਦੀ, ਤੇ ਇਹਨਾਂ ਦੇ ਉਲਟਾ ਇਹਨਾਂ ਦੇ ਉੱਪਰ ਹੀ ਕਬਜ਼ਾ, ਇਹਨਾਂ ਤੇ ਅਟੈਕ ਕੀਤਾ ਜਾਂਦਾ ਤੇ ਗੁਰਦੁਆਰਾ ਸਾਹਿਬ ਦੇ ਸਰੋਵਰ ਤੇ ਅਟੈਕ ਕੀਤਾ ਜਾਂਦਾ, ਸਿੰਘਾਂ ਤੇ ਅਟੈਕ ਕੀਤਾ ਜਾਂਦਾ, ਤੇ ਹੁਣ ਇਹਨਾਂ ਦੇ ਉੱਪਰ ਦਬਾਅ ਬਣਾਇਆ ਜਾ ਰਿਹਾ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਤੁਸੀਂ ਸਾਡੇ ਨਾਲ ਰਾਜ਼ੀਨਾਮਾ ਕਰੋ। ਜੋ ਮੇਰੀ ਹੁਣ ਗੱਲ ਹੋ ਕੇ ਹਟੀ ਹੈ ਜੀ।
ਸੋ ਇਹ ਹਾਲੋ ਹਾਲਾਤ ਨੇ ਜਿਹੜਾ ਤੁਸੀਂ ਭਾਈਜਾਨ ਭਾਈਜਾਨ ਇੱਕੋ ਮਾਲਕ ਦੇ ਬੱਚੇ ਹਾਂ ਤੇ ਕੀ ਸਰਦਾਰ ਤੇ ਕੀ ਮੁਹੰਮਦ, ਆ ਤੁਹਾਡੇ ਇੱਕੋ ਮਾਲਕ ਦੇ ਬੱਚੇ ਆ, ਤੁਹਾਡੇ ਜਿਹੜੇ ਤੁਹਾਡੇ ਜਵਾਈਚਾਰੇ ਵਾਲੇ ਆ ਨਾ, ਆਹ ਕੁਛ ਕਰ ਰਹੇ ਨੇ ਸਿੱਖਾਂ ਦੇ ਨਾਲ, ਸਿੱਖਾਂ ਦੀਆਂ ਬੱਚੀਆਂ ਦੇ ਨਾਲ ਕੀ ਕੁਛ ਕਰ ਰਹੇ ਨੇ, ਇਹ ਕਿਤੇ ਲੁਕਿਆ ਹੋਇਆ ਨਹੀਂ, ਇੰਟਰਨੈਟ ਤੇ ਜਾ ਕੇ ਦੇਖੋ।
ਪਾਤਸ਼ਾਹ, ਮੈਂ ਸੰਗਤ ਨੂੰ ਸਵਾਲ ਰੱਖ ਸਕਦਾ ਜੇ ਤੁਸੀਂ ਇਜਾਜ਼ਤ ਦਿਓ ਤਾਂ?
ਹਾਂਜੀ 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 ਜੀ।
ਮੈਂ ਸੰਗਤ ਨੂੰ ਸਵਾਲ ਕਰਨਾ ਚਾਹੁੰਦਾ ਕਿ ਤੁਹਾਡਾ ਜ਼ਮੀਰ ਮਰ ਗਿਆ ਜਾਂ ਤੁਹਾਡਾ ਗੁਰੂ ਮਹਾਰਾਜ ਤੋਂ ਭਰੋਸਾ ਤੇ ਸ਼ਰਧਾ ਭਾਵਨਾ ਖਤਮ ਹੋ ਗਿਆ? ਸਾਡੇ ਗੁਰੂ ਘਰਾਂ ਤੇ ਅਟੈਕ ਹੋ ਰਿਹਾ, ਗੁਰਦੁਆਰਾ ਦੇ ਵਿੱਚ ਬੱਚੀਆਂ ਨੂੰ, ਗ੍ਰੰਥੀ ਸਿੰਘ ਦੀ ਬੱਚੀ ਨੂੰ ਪਿੱਛੇ ਚੱਕਿਆ ਜਾਂਦਾ ਹੈਗਾ ਜੋ ਕਿ ਮਾਈਨਰ ਏਜ ਦੀ ਸੀ, ਉਸ ਤੋਂ ਬਾਅਦ ਉਹਨੂੰ ਮੁਸਲਮਾਨ ਕੀਤਾ ਜਾਂਦਾ ਕਾਗਜ਼ਾਂ ਦੇ ਵਿੱਚ ਉਹਦੀ ਉਮਰ ਵੱਧ ਲਿਖ ਕੇ, ਤੇ ਤੁਹਾਡੀ ਜ਼ਮੀਰ ਉੱਥੇ ਵੀ ਮਰ ਜਾਂਦੀ ਹੈਗੀ ਹੈ ਜਦੋਂ ਗੁਰੂ ਘਰਾਂ ਦੇ ਅਟੈਕ ਹੁੰਦਾ। ਗੁਰੂ ਘਰਾਂ ਦੀਆਂ ਕੰਡੀਸ਼ਨਾਂ ਦੇਖੋ ਜਾ ਕੇ। ਮੈਂ ਦੁਆਬੀ ਸਾਹਿਬ ਨੂੰ ਕੁਝ ਤਸਵੀਰਾਂ ਭੇਜੀਆਂ ਗੁਰੂ ਸਾਹਿਬ ਦੇ ਉਸ ਗੁਰੂ ਘਰ ਦੀਆਂ ਪਹਿਲਾਂ ਦੀਆਂ, ਤੇ ਉਸ ਤੋਂ ਬਾਅਦ ਜਦੋਂ ਬਾਹਰ ਦੀ ਸੰਗਤ ਨੂੰ ਥੋੜੀ ਬਹੁਤੀ ਜਿੰਨੇ ਜੋਗੇ ਹੈਗੇ ਆ, ਕੋਈ ਵੀਰ ਟਰੱਕ ਡਰਾਈਵਰ ਆ, ਕੋਈ ਕਿਸ ਤਰੀਕੇ ਨਾਲ, ਕੋਈ 100 ਕੱਢਿਆ, ਕਿਸੇ ਨੇ 50 ਕੱਢੇ ਆਪਣੇ ਵੱਲੋਂ ਤੇ ਉੱਥੇ ਸੇਵਾ ਕਰਵਾਈ। ਉਸ ਤੋਂ ਬਾਅਦ ਦੀਆਂ ਕੰਡੀਸ਼ਨਾਂ ਤੇ ਗੁਰੂ ਘਰਾਂ ਦੀ ਕੰਡੀਸ਼ਨਾਂ ਇਹ ਹੈ, ਤੇ ਅਸੀਂ ਗੱਲਾਂ ਕਰਦੇ ਹਾਂ ਵੀ ਸਾਡੇ ਕੋਲ ਤਾਂ ਪੈਸਾ ਬਹੁਤ ਆ, ਸਿੱਖ ਤਾਂ ਐਦਾਂ ਜੀ, ਸਿੱਖ ਤਾਂ ਐਦਾਂ। ਤੁਸੀਂ ਆਹ ਰਵੀ ਸਿੰਘ ਖਾਲਸਾ ਉਰਫ ਰਵੀ ਖਾਨ, ਇਹ ਤਾਂ ਚੱਕ ਕੇ ਕਦੇ ਸੀਰੀਆਂ ਨੂੰ ਤੁਰ ਪੈਂਦੇ ਆ, ਆਪਣਾ ਟਿੰਡ ਭਾਂਡਾ, ਤੇ ਕਦੇ ਕਿੱਧਰੋਂ ਤੁਰ ਪੈਂਦੇ।
ਹੂੰ
ਤੇ ਗੁਰੂ ਘਰਾਂ ਦੀਆਂ ਕੰਡੀਸ਼ਨਾਂ ਨੂੰ ਕੋਈ ਕਿਉਂ ਨਹੀਂ ਵੇਖਦਾ? ਤੁਸੀਂ ਮੈਨੂੰ ਪਾਕਿਸਤਾਨ ਦੇ ਵਿੱਚ ਕਿਸੇ ਇੱਕ ਸਿੱਖ ਵਕੀਲ ਜਾਂ ਸਿੱਖ ਜੱਜ ਦਾ ਨਾਮ ਦੱਸ ਦਿਓ, ਕਿਸੇ ਪਾਕਿਸਤਾਨ ਦੇ ਵਿੱਚ ਹਾਈਲੀ ਪੁਲਿਸ ਅਫਸਰ ਦਾ ਨਾਮ ਦੱਸ ਦਿਓ, ਜਾਂ ਕੋਈ ਪਾਕਿਸਤਾਨ ਦੇ ਵਿੱਚ।
ਇੱਕ ਨਾ ਇੱਕ ਪੇਜ ਹੈਗਾ, ਮੈਂ ਤੁਹਾਨੂੰ ਰੋਕਾਂਗਾ, ਇੱਕ ਪੇਜ ਹੈਗਾ, ਉਹਨੇ ਨਾ ਬੜੀ ਉਹ ਵਾਹ ਵਾਹੀ ਕਰਕੇ ਇੱਕ ਉਹ ਲਿਖੀ ਆ ਪੋਸਟ ਕਿ ਪਾਕਿਸਤਾਨ ਦੇ ਵਿੱਚ ਕੋਈ ਸਿੱਖ ਜਿਹੜਾ ਆ ਮੇਜਰ ਰੈਂਕ ਤੱਕ ਪਹੁੰਚ ਗਿਆ, ਤੇ ਕਹਿੰਦਾ ਜੀ ਬੜੀ ਉਹ ਸ਼ਾਨਦਾਰ ਗੱਲ ਹੈ ਕਿ ਮੇਜਰ ਰੈਂਕ ਤੇ ਪਹਿਲਾ ਸਿੱਖ ਜਿਹੜਾ ਹੈਗਾ ਉਹ ਮੇਜਰ ਰੈਂਕ ਤੇ ਪਹੁੰਚਿਆ ਪਾਕਿਸਤਾਨ ਆਰਮੀ ਦੇ ਵਿੱਚ।
ਜੀ ਜੀ
ਤੇ ਮੈਂ ਉਹਦਾ ਨੰਬਰ ਲੱਭਦਾ ਫਿਰਦਾ ਵੀ ਉਹਨੂੰ ਪੁੱਛਾਂ ਵੀ ਉਹ ਖੋਤੀ ਦਿਆ 70 ਸਾਲਾਂ ਦੇ ਵਿੱਚ ਇੱਕ ਪਹਿਲਾ ਸਿੱਖ ਕਿਤੇ ਮੇਜਰ ਰੈਂਕ ਤੇ ਪਹੁੰਚਿਆ, ਇਹ ਖੁਸ਼ੀ ਦੀ ਗੱਲ ਆ। 70 ਸਾਲਾਂ ਦੇ ਵਿੱਚ ਕੋਈ ਉੱਥੇ ਜੱਜ ਸਿੱਖ ਨਹੀਂ, ਕੋਈ ਉੱਥੇ ਵਕੀਲ ਸਿੱਖ ਨਹੀਂ, ਕੋਈ ਉੱਥੇ ਪੁਲਿਸ ਆਫੀਸਰ ਸਿੱਖ ਨਹੀਂ, ਕੋਈ ਉੱਥੇ ਮਿਲਟਰੀ ਦਾ ਆਫੀਸਰ ਸਿੱਖ ਨਹੀਂ, ਕੋਈ ਉੱਥੇ ਲੀਡਰ ਸਿੱਖ ਨਹੀਂ। ਤੇ ਜੇ ਇੱਕ ਗੋਪਾਲ ਸਿੰਘ ਚਾਵਲਾ, ਜੇ ਕੋਈ ਨਾਮ ਸੀਗਾ ਵੀ ਇੱਕ ਬੜਾ ਕਹਿੰਦਾ ਕਹਾਉਂਦਾ ਨਾਮ, ਤੇ ਉਹ ਪਿਛਲੇ 3 ਸਾਲ ਤੋਂ ਨਜ਼ਰਬੰਦ ਪਿਆ। ਤੇ ਆਹ ਇਹਨਾਂ ਦਾ ਜਵਾਈਚਾਰਾ ਜਿਹੜਾ, ਇਹ ਫਿਰ ਸਾਨੂੰ ਕਹਿੰਦੇ ਨੇ ਕਿ ਅਸੀਂ ਇਹਨਾਂ ਦਾ ਭਾਈਚਾਰਾ ਖਰਾਬ ਕਰਦੇ ਹਾਂ। ਭਾਈਚਾਰਾ ਨਹੀਂ, ਇਹਨਾਂ ਦਾ ਜਵਾਈਚਾਰਾ ਉਹਨਾਂ ਦੇ ਨਾਲ।
ਦੁਆਬੀ ਸਾਹਿਬ, ਵੀ ਸਾਡੀਆਂ ਕੰਡੀਸ਼ਨਾਂ ਇੰਨੀਆਂ ਅੱਛੀਆਂ ਹੈ ਨਹੀਂ ਤੇ ਨਾ ਸਾਡੇ ਕੋਈ ਗੌਰਮੈਂਟ ਅਦਾਰਿਆਂ 'ਚ ਸਾਨੂੰ ਨੌਕਰੀ ਮਿਲਦੀ ਹੈਗੀ ਆ, ਨਾ ਸਾਨੂੰ ਕੋਈ ਕੰਮ ਕਰਨ ਦਿੰਦਾ ਸੀ। ਅਸੀਂ ਆਪਦਾ ਗੁਜ਼ਾਰਾ ਕਿਸੇ ਤਰੀਕੇ ਨਾਲ ਚਲਾ ਰਹੇ ਹਾਂ ਤੇ ਬਾਹਰ ਦੀ ਸੰਗਤ ਜਿਹੜੀ ਜਦੋਂ ਜਾਂਦੀ ਵੀ ਆ ਤੇ ਇਹਨਾਂ ਨੇ ਉੱਥੇ ਪਾਕਿਸਤਾਨੀ ਮੁਸਲਿਆਂ ਨਾਲ ਜਾ ਕੇ ਫੋਟੋਆਂ ਖਿਚਾਉਣੀਆਂ ਉਹਨਾਂ ਦੇ ਡੇਰਿਆਂ 'ਚ ਬੈਠ ਕੇ। ਡੇਰਾ ਦਾ ਮਤਲਬ ਹੁੰਦਾ ਵੀ ਜਿੱਥੇ ਡੰਗਰ ਡੰਗਰ ਵੱਛਾ ਬੰਨਿਆ ਹੁੰਦਾ ਉੱਥੇ, ਹਾਂ, ਮੱਝਾਂ ਗਾਵਾਂ 'ਚ ਬੈਠ ਕੇ ਇਹਨਾਂ ਨੇ ਉੱਥੇ ਰੋਟੀ ਰੂਟੀ ਖਾ ਲੈਣੀ ਆ ਤੇ ਫੋਟੋਆਂ ਫੋਟੋਆਂ ਖਿੱਚ ਕੇ ਮੁੜ ਆਉਂਦੇ।
ਬਾੜਿਆਂ 'ਚ ਬੈਠ ਕੇ, ਮੱਝਾਂ ਗਾਵਾਂ 'ਚ ਬੈਠ ਕੇ।
ਤੇ ਇਹਨਾਂ ਨੇ ਕਦੇ ਕੋਈ ਬਾਹਰ ਦੀ ਸੰਗਤ ਨੇ ਜਾਂ ਕੋਈ ਗੁਰਤੇਜ ਚਿੱਤਰਕਾਰ ਵਰਗਾ, ਮੈਂ ਤਾਂ ਨਾਮ ਲੈ ਕੇ ਗੱਲ ਕਰੂੰਗਾ ਮਹਾਰਾਜ, ਜਾਂ ਜਿੰਨੇ ਵੀ ਆ ਜਾਂਦੇ ਸੀਗੇ ਗਿੱਪੀ ਗਰੇਵਾਲ ਵਰਗੇ, ਇਹਨਾਂ ਬੰਦਿਆਂ ਨੇ ਇੱਕ ਵੀ ਫੋਟੋ ਪਾਕਿਸਤਾਨੀ ਸਿੱਖ ਨਾਲ ਦਿਖਾ ਦਿਓ ਕਿਸੇ ਵੀ ਸੋਸ਼ਲ ਮੀਡੀਆ ਤੇ ਵੀ ਇਹਨਾਂ ਬੰਦਿਆਂ ਨੇ ਪਾ ਕੇ ਪਾਕਿਸਤਾਨੀ ਸਿੱਖ ਨਾਲ ਫੋਟੋ ਖਿਚਾਈ ਆ।
ਜੀ
ਭਾਈਜਾਨਾਂ ਨੂੰ ਤਾਂ ਜੱਫੀਆਂ ਪਾ ਕੇ ਫੋਟੋਆਂ ਤੁਹਾਨੂੰ ਬਥੇਰੀਆਂ ਮਿਲ ਜਾਣਗੀਆਂ ਮਹਾਰਾਜ, ਇੱਕ ਵੀ ਸਿੱਖ ਨਾਲ ਨੇ ਫੋਟੋ ਖਿਚਾਈ ਆ, ਕਿਸੇ ਸਿੱਖ ਦੀ ਹੈਲਪ ਕੀਤੀ ਇਹਨਾਂ ਬੰਦਿਆਂ ਨੇ ਪਾਕਿਸਤਾਨ ਦੇ ਵਿੱਚ, ਤਾਂ ਮੈਨੂੰ ਕਿਸੇ ਇੱਕ ਦਾ ਨਾਮ ਦੱਸ ਦਿਓ ਜੀ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਬੰਦਿਆਂ ਨੇ ਪਾਕਿਸਤਾਨ ਦੇ ਸਿੱਖਾਂ ਨਾਲ ਤੋਂ, ਹਿੰਦੂਆਂ ਤੋਂ, ਘੱਟ ਗਿਣਤੀਆਂ ਤੋਂ ਇਹਨਾਂ ਨੇ ਕਿਉਂ ਕਿਨਾਰਾ ਕੀਤਾ ਹੋਇਆ?
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਗੱਲ ਇਹ ਆ ਕਿ ਚੂੜੀਆਂ ਪਾ ਲਓ ਬਈ ਸਾਰੇ ਜਾਣੇ, ਬਸ ਇਹ ਤੋਂ ਬਾਅਦ ਮੇਰੇ ਕੋਲ ਤੁਹਾਡੇ ਲਈ ਕੋਈ ਲਫ਼ਜ਼ ਨਹੀਂ ਹੈਗੇ। ਚੂੜੀਆਂ ਪਾ ਲਓ।